ਤੁਸੀਂ ਗੁਰਪ੍ਰੀਤ ਜੀ ਦੇਖ ਹੀ ਰਹੇ ਹੋ ਕਿ ਕਿਵੇਂ ਰੋਜ਼ ਹੀ ਤਕਰੀਬਨ ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਰਿਵਾਰ ਜਿਹੜੇ ਨੇ, ਉਹ ਬਾਕੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਤੇ ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਨੂੰ ਦੇਖਦੇ ਆ, ਮਨੀਸ਼ ਸਿਸੋਦੀਆ ਜੀ ਦੀ ਕਾਰਜਸ਼ੈਲੀ ਨੂੰ ਦੇਖਦੇ ਆ ਔਰ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਾਰਾਂ ਨੂੰ ਦੇਖਦੇ ਆ, ਅੱਜ ਜਿਹੜੇ ਆ ਸੈਂਕੜੇ ਪਰਿਵਾਰ ਰੋਜ਼ ਹੀ ਤਕਰੀਬਨ ਮੈਨੂੰ ਡੇਲੀ ਫੋਨ ਆਉਂਦੇ ਆ ਜੀ, ਸਾਡੀ ਜੁਆਇਨਿੰਗ ਕਰਾਓ, ਸਾਡੀ ਜੁਆਇਨਿੰਗ ਕਰਾਓ, ਅਸੀਂ ਆਮ ਆਦਮੀ ਪਾਰਟੀ ਚ ਆਉਣਾ ਚਾਹੁੰਦੇ ਆ, ਤੁਹਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨਾ ਚਾਹੁੰਦੇ ਆ। ਸੋ ਮੈਨੂੰ ਅੱਜ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਤਕਰੀਬਨ ਪੰਜਾਹ ਤੋਂ ਸੱਠ ਪਰਿਵਾਰ ਪਿੰਡ ਮੂਲੇ ਚੱਕ, ਜਿੱਥੇ ਕਿ ਤੁਸੀਂ ਜਾਣਦੇ ਹੋ ਕਿ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀ ਜਿਹੜੀ ਹੈ ਇਲੈਕਸ਼ਨ ਵੀ ਚੱਲ ਰਹੀ ਹੈ। ਸੋ ਮੈਂ ਸਮਝਦਾ ਕਿ ਜ਼ਿਲ੍ਹਾ ਪਰਿਸ਼ਦ ਜਿਹੜੇ ਸਾਡੇ ਕਿਹੜਾ ਜ਼ੋਨ ਦੱਸਿਆ, ਖੁਰਮਨੀਆ ਜ਼ੋਨ ਦੇ ਵਿੱਚ ਕੁਲਵਿੰਦਰ ਸਰਦਾਰ ਕੁਲਵਿੰਦਰ ਸਿੰਘ ਜੀ ਔਰ ਸਾਡੇ ਮਹੰਤ ਰਵੀ ਬਾਬਾ ਜੀ ਕਿੱਧਰ ਹੈ, ਇੱਧਰ ਖੜੇ ਆ। ਸੋ ਇਹ ਬਲਾਕ ਸਮਿਤੀ ਦੇ ਇਲੈਕਸ਼ਨ ਚੋਣ ਦੇ ਉੱਤੇ ਖੜੇ ਨੇ। ਸੋ ਮੈਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਕਿ ਸਾਡੇ ਜ਼ਿਲ੍ਹਾ ਪਰਿਸ਼ਦ ਵੀ ਔਰ ਬਲਾਕ ਸਮਿਤੀ ਦੇ ਜਿਹੜੇ ਸਾਡੇ ਰਵੀ ਮਹੰਤ ਜੀ ਨੇ ਬਾਬਾ ਜੀ, ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਜਿੱਤਣਗੇ, ਇੱਕ ਤਰਫਾ ਜਿਹੜੀ ਜਿੱਤ ਹੋਏਗੀ। ਔਰ ਮੈਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਨਾ ਕਿ ਜਿਸ ਤਰ੍ਹਾਂ ਆਲਰੇਡੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਰਦਾਰ ਹਰਜੀਤ ਸਿੰਘ ਮੂਲੇ ਚੱਕ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਬੰਟੀ ਭਾਜੀ ਔਰ ਸਾਡੇ ਵਿਜੇ ਜੀ ਔਰ ਰੋਂਪੀ ਜੀ, ਇਹ ਸਾਰੇ ਹੀ ਸਾਡੇ ਸਰਪੰਚ ਸਾਹਿਬ ਵੀ ਖੜੇ ਆ। ਕੀ ਨਾ ਗੁਰਪ੍ਰੀਤ ਸਿੰਘ ਸਾਂਗਣਾ ਤੋਂ ਸਰਪੰਚ ਸਾਹਿਬ ਨੇ, ਛੋਟੇ ਵੀਰ ਉਹ ਵੀ ਆਏ ਨੇ।
ਗੁਰਪ੍ਰੀਤ ਸਿੰਘ ਸਾਂਗਣਾ,
ਸੋ ਮੈਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਕਿ ਅਸੀਂ ਬਹੁਤ ਵੱਡੀ ਗਿਣਤੀ ਦੇ ਨਾਲ ਇੱਕ ਤਰਫਾ ਹੀ ਜਿਹੜਾ ਮੈਚ ਜਿਹੜਾ ਹੋਣ ਜਾ ਰਿਹਾ, ਚੋਣ ਜਿਹੜਾ ਇੱਕ ਤਰਫਾ ਹੋਣ ਜਾ ਰਿਹਾ, ਉਹਦੇ ਵਿੱਚ ਅਸੀਂ ਆਪਣੇ ਬਲਾਕ ਸਮਿਤੀ ਦੇ ਮੈਂਬਰ ਵੀ ਬਣਾਵਾਂਗੇ ਔਰ ਆਪਣੇ ਜ਼ਿਲ੍ਹਾ ਪਰਿਸ਼ਦ ਵੀ ਬਣਾਵਾਂਗੇ, ਤਾਂ ਜੋ ਜਿਹੜੀ ਵਿਚਾਰਧਾਰਾ ਨੂੰ ਦੇਖ ਕੇ, ਜਿਹੜੀ ਸੋਚ ਨੂੰ ਦੇਖ ਕੇ ਸਾਰੇ ਇਹ ਪਬਲਿਕ ਜਿਹੜੀ ਆ ਸਾਡੀ ਪਾਰਟੀ ਦੇ ਅੰਦਰ ਆ ਰਹੀ ਹੈ, ਉਸ ਵਿਚਾਰਧਾਰਾ ਦੇ ਉੱਤੇ ਪੂਰਾ ਉਤਰਦੇ ਆਇਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਇਸ ਪਿੰਡ ਦੇ ਵਿੱਚ ਇੱਕ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ ਔਰ ਇੱਕ ਇਹਨਾਂ ਨੂੰ ਮੈਂ ਸਟੇਡੀਅਮ ਜਿਹੜਾ ਗਰਾਊਂਡ, ਪਲੇ ਗਰਾਊਂਡ ਇਹਨਾਂ ਦੀ ਮੰਗ ਹੈ ਪਿੰਡ ਵਾਲਿਆਂ ਦੀ, ਉਹ ਵੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਸੀ, ਇਸੇ ਕਰਕੇ ਹੀ ਕਿ ਅਸੀਂ ਜਿਹੜਾ ਨੌਜਵਾਨ ਨਸ਼ਿਆਂ ਵੱਲ ਚਲਾ ਗਿਆ ਉਹਨੂੰ ਉਹਨੂੰ ਮੋੜ ਕੇ ਵਾਪਸ ਅਸੀਂ ਇੱਧਰ ਜਿਹੜਾ ਖੇਡਾਂ ਲੈ ਕੇ ਆਈਏ, ਉਹਦੇ ਲਈ ਅਸੀਂ ਜਿਹੜਾ ਇੱਥੇ ਵਧੀਆ ਗਰਾਊਂਡ, ਪਲੇ ਗਰਾਊਂਡ ਇਹਨਾਂ ਨੂੰ ਦਿਆਂਗੇ। ਹੋਰ ਵੀ ਜੋ ਕੋਈ ਮੰਗ ਹੋਏਗੀ, ਇੱਕ ਇਹਨਾਂ ਦੀ ਸੀਵਰੇਜ ਦੀ ਮੰਗ ਹੈ, ਸਰਪੰਚ ਸਾਹਿਬ ਕਹਿੰਦੇ ਰਹਿੰਦੇ ਮਹੀਨੇ ਦਾ ਵਾਅਦਾ ਕੀਤਾ ਸਾਡਾ ਕਮਿਸ਼ਨਰ ਕਾਰਪੋਰੇਸ਼ਨ ਨੇ ਕਿ ਮਹੀਨੇ ਦੇ ਅੰਦਰ ਅੰਦਰ ਜਿਹੜੀ ਸੀਵਰੇਜ ਦੀ ਸਮੱਸਿਆ ਉਹਨੂੰ ਵੀ ਅਸੀਂ ਖਤਮ ਕਰ ਦਿਆਂਗੇ। ਕੋਈ ਐਸੀ ਸਮੱਸਿਆ ਜਿਹੜੀ ਹੈ ਉਹ ਨਹੀਂ ਰਹਿਣ ਦਿੱਤੀ ਜਾਏਗੀ ਔਰ ਹਰ ਸਮੱਸਿਆ ਦਾ ਹੱਲ ਜਿਹੜਾ ਉਹ ਜ਼ਰੂਰ ਅ, ਕੀਤਾ ਜਾਊਗਾ, ਹੱਲ ਕੀਤਾ ਜਾਊਗਾ। ਸੋ ਮੈਂ ਅੱਜ ਦੇ ਇਸ ਸ਼ੁਭ ਅਵਸਰ ਤੇ ਸਾਡੇ ਨਾਲ ਪਾਰਟੀ ਦੇ ਹੋਰ ਵੀ ਵਲੰਟੀਅਰ ਸਾਹਿਬਾਨ ਆਏ ਨੇ, ਉਹਨਾਂ 'ਚ ਸਾਡੇ ਸਰਦਾਰ ਗੁਰਦਾਸ ਸਿੰਘ ਜੀ, ਅ, ਜੱਗਾ ਜੀ ਔਰ ਨਾਲ ਹੀ ਸਾਡੇ ਥਾਂਦੇ ਪਿੰਡ ਤੋਂ ਸਰਪੰਚ ਸਾਹਿਬ ਸਾਡੇ ਫੌਜੀ ਸਾਹਿਬ ਲਖਬੀਰ ਸਿੰਘ ਫੌਜੀ ਜੀ, ਉਹ ਵੀ ਬਹੁਤ ਮਿਹਨਤ ਕਰ ਰਹੇ ਉੱਥੇ ਥਾਂਦੇ ਪਿੰਡ 'ਚ। ਉੱਥੇ ਵੀ ਦੇਖਣਾ ਤੁਸੀਂ, ਆਉਣ ਵਾਲੇ ਦਿਨਾਂ 'ਚ ਸਾਰਾ ਇੱਕ ਤਰਫਾ ਹੀ ਹੋ ਜਾਣਾ। ਕੋਈ ਦੂਜੀ ਰਵਾਇਤੀ ਪਾਰਟੀ ਵੱਲ ਅਸੀਂ ਕੋਈ ਉਹਨਾਂ ਦਾ ਮੈਂਬਰ ਰਹਿਣ ਹੀ ਨਹੀਂ ਦੇਣਾ। ਆਪਣੇ ਪਿਆਰ ਦੇ ਨਾਲ, ਆਪਣੇ ਸਤਿਕਾਰ ਦੇ ਨਾਲ, ਆਪਣੇ ਕੰਮਾਂ ਦੇ ਨਾਲ ਅਸੀਂ ਜਿਹੜਾ ਅਸੀਂ ਸਾਰੇ ਜਿੰਨੀ ਪਬਲਿਕ ਆ ਉਹਨੂੰ ਆਪਣੇ ਵੱਲ ਕਰ ਦੇਣਾ। ਇਸ ਗੱਲ ਦਾ ਮੈਨੂੰ ਦਿਨ ਪ੍ਰਤੀ ਦਿਨ ਜਿਹੜਾ ਯਕੀਨ ਮੇਰਾ ਵੱਧਦਾ ਜਾ ਰਿਹਾ। ਸੋ ਮੈਂ ਇੱਕ ਵਾਰੀ ਫੇਰ ਆਈ ਹੋਈ ਸਾਰੀ ਸੰਗਤ ਦਾ ਮੈਂ ਸਵਾਗਤ ਕਰਦਾ, ਧੰਨਵਾਦ ਕਰਦਾ, ਵਿਸ਼ਵਾਸ ਦਿਵਾਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਜਿਹੜੇ ਆ ਔਰ ਰਾਕਟ ਤੋਂ ਵੱਧ ਸਪੀਡ ਦੇ ਨਾਲ ਜਿਹੜੇ ਆ ਇਸ ਪਿੰਡ ਦੇ ਕਰਾਏ ਜਾਣਗੇ।